ਸ਼ਹੀਦੀ ਸਭਾ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਲਿਸ ਤੇ ਸਿਵਲ ਪ੍ਰਸ਼ਾਸਨ ਅਧਿਕਾਰੀਆਂ ਤੇ ਵਕਫ ਵਕਫ ਪੰਡਾ ਦੀਆਂ ਲੰਗਰ ਕਮੇਟੀਆਂ ਨਾਲ ਮੀਟਿੰਗ ਕੀਤੀ ਗਈ ਐਸਡੀਐਮ ਫਤਿਹਗੜ੍ਹ ਸਾਹਿਬ ਅਰਵਿੰਦ ਕੁਮਾਰ ਨੇ ਦੱਸਿਆ ਕਿ ਸਿਵਲ ਪ੍ਰਸ਼ਾਸਨ ਵੱਲੋਂ ਲੰਗਰ ਕਮੇਟੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਲੰਗਰ ਦੌਰਾਨ ਸਫਾਈ ਦਾ ਖਾਸ ਤੌਰ ਤੇ ਪ੍ਰਬੰਧ ਰੱਖਿਆ ਜਾਵੇ ਉਸ ਦੇ ਨਾਲ ਹੀ ਜੋ ਕੂੜੇ ਨੂੰ ਇੱਕ ਥਾਂ ਤੇ ਇਕੱਠਾ ਕਰਕੇ ਨਗਰ ਕੌਂਸਲ ਦੇ ਗੱਡੀਆਂ ਵਿੱਚ ਪਾਇਆ ਜਾਵੇ ਅਰਵਿੰਦ ਕੁਮਾਰ ਐਸਡੀਐਮ ਨੇ ਦੱਸਿਆ ਕਿ ਸ਼ਹੀਦੀ ਸਭਾ ਦੇ ਵਿੱਚ ਕੁਝ ਵਿਅਕਤੀ ਸਰਦਾਈ ਦਿਨਾਂ ਤੇ ਭੰਗ ਵੇਚਦੇ ਉਹਨਾਂ ਤੇ ਵੀ ਵੰਦੀ ਕਾਰਵਾਈ ਕੀਤੀ ਜਾਵੇਗੀ ਡੀਐਸਪੀ ਹਿਤੇਸ਼ ਕੁਮਾਰ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਵੀ ਰੂਟ ਬਣਾ ਦਿੱਤੇ ਗਏ ਹਨ ਤਾਂ ਜੋ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ ਡੀਐਸਪੀ ਹਿਤੇਸ਼ ਕੁਮਾਰ ਨੇ ਲੰਗਰ ਕਮੇਟੀਆਂ ਵਾਹਨਾਂ ਤੋਂ ਇਲਾਵਾ ਕਿਸੇ ਵੀ ਵਾਹਨ ਨੂੰ 4 ਨੰਬਰ ਚੁੰਗੀ ਤੋਂ ਲੈ ਕੇ ਗੁਰਦਾਰਾ ਸਾਹਿਬ ਦੀ ਹਦੂਦ ਨੇੜੇ ਨਹੀਂ ਆਉਣ ਦਿੱਤਾ ਜਾਵੇਗਾ ਅਕਾਲੀ ਦਲ ਦੇ ਜਨਰਲ ਸਕੱਤਰ ਅਤੇ ਹਲਕਾ ਇੰਚਾਰਜ ਜਗਦੀਪ ਸਿੰਘ ਚੀਵਾ ਨੇ ਕਿਹਾ ਕਿ 25 ਦਸੰਬਰ ਤੋਂ ਆਰੰਭ ਹੋਣ ਵਾਲੀ ਸ਼ਹੀਦੀ ਸਭਾ ਦੇ ਵਿੱਚ ਲੰਗਰ ਕਮੇਟੀ ਨਾਲ ਮੀਟਿੰਗ ਕੀਤੀ ਗਈ ਹੈ ਅਤੇ 400 ਤੋਂ ਵੱਧ ਲੰਗਰ ਲਗਾਏ ਜਾਣਗੇ ਇਸ ਦੇ ਨਾਲ ਹੀ ਪ੍ਰਸ਼ਾਸਨ ਅਧਿਕਾਰੀਆਂ ਨਾਲ ਵੀ ਮੀਟਿੰਗ ਕਰਕੇ ਸ਼ਹੀਦੀ ਪ੍ਰਬੰਧਾਂ ਨੂੰ ਲੈ ਕੇ ਵਿਚਾਰ ਆ ਕੀਤੇ ਗਏ ਹਨ ਸਾਡੀ ਜਿਹੜੀ ਮੀਟਿੰਗ ਸੀਗੀ ਇਹ ਤਾਂ ਲੰਗਰਾਂ ਦੇ ਪ੍ਰਬੰਧਾਂ ਨੂੰ ਲੈ ਕੇ ਸੀ ਲੰਗਰ ਲਗਾਉਣ ਵੇਲੇ ਜਿਹੜੇ ਆਪਣੇ ਦੂਰੋਂ ਦੂਰੋਂ ਸ਼ਦਾਲੂ ਆਂਦੇ ਨੇ ਉਹਨਾਂ ਨੂੰ ਜਗ੍ਹਾ ਲੋੜ ਕੇਤੇ ਜਾਂਦੀ ਹੈ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਉਹਨਾਂ ਦੀ ਐਪਲੀਕੇਸ਼ਨ ਲੈ ਕੇ ਰეკਮੈਂਡ ਕਰਦੇ ਆ ਤੇ ਉਹਨਾਂ ਨੂੰ ਕਈ ਗੱਲਾਂ ਦੱਸੀਆਂ ਜਾਂਦੀਆਂ ਨੇ ਜਿਵੇਂ ਕਿ ਉਹਨਾਂ ਨੇ ਬਿਜਲੀ ਦਾ ਮੀਟਰ ਅਪਲਾਈ ਕਰਕੇ ਬਿਜਲੀ ਦਾ ਕਨੈਕਸ਼ਨ ਲੈਣਾ ਹੈ ਸਾਫ ਸਫਾਈ ਦਾ ਧਿਆਨ ਰੱਖਣਾ ਹੈ ਪਲਾਸਟਿਕ ਦੀ ਜਾਂ ਥਰਮੋਕੋਲ ਦੇ ਜਿਹੜੀ ਕਰੋਕਰੀ ਹੈ ਉਸ ਦੀ ਵਰਤੋਂ ਨਹੀਂ ਕਰਨੀ ਮ्युनਿਸਪਲ ਕਮੇਟੀ ਦੇ ਕਰਮਚਾਰੀ ਜਿਹੜਾ ਕੂੜਾ ਲੈ ਕੇ ਜਾਣਗੇ ਉਸ ਦੇ ਵਿੱਚ ਸਹਿਯੋਗ ਕਰਕੇ ਜਗ੍ਹਾ ਨੂੰ ਸਾਫ਼ ਰੱਖਣ ਦੇ ਵਿੱਚ ਸਹਾਇਤਾ ਕਰਨਾ ਇਸ ਤਰੀਕੇ ਦੀ ਜਿਹੜੀਆਂ ਮੋਟਲੀਆਂ ਗੱਲਾਂ ਰਾਸ਼ਨ ਨੂੰ ਲੈਣ ਦਾ ਸਬਜ਼ੇ ਨੂੰ ਲੈਣ ਦਾ ਕਿਹੜਾ ਟਾਈਮ ਹੋਵੇਗਾ ਦੁੱਧ ਲੈਣ ਦੇ ਕਿਹੜੇ ਟਾਈਮਿੰਗ ਹੋਣਗੇ ਉਹ ਸਾਰੇ ਅੱਜ ਦੀ ਮੀਟਿੰਗ ਦੇ ਵਿੱਚ ਇਹਨਾਂ ਦੇ ਨਾਲ ਸਾਂਝੇ ਕੀਤੇ ਗਏ ਨੇ ਕੀ ਪ੍ਰੋਸੀਜਰ ਹੈ ਜੀ ਕਿੱਥੇ ਐਪਲੀਕੇਸ਼ਨ ਕਿੱਥੇ ਅਪਲਾਈ ਕਰਨੀ ਹੈ ਐਪਲੀਕੇਸ਼ਨਸ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਦੇ ਕੋਲ ਦੇਣਗੇ ਇੱਥੇ ਹੀ ਸਾਡੇ ਐਸ ਡੀਓ ਪੀ ਐਸ ਪੀਸੀਐਲ ਵੀ ਆਏ ਹੋਏ ਨੇ ਉਹਨਾਂ ਕੋਲੋਂ ਦੇ ਸਕਦੇ ਨੇ ਬਿਜਲੀ ਦੇ ਆਰਟੀਕ ਕਨੈਕਸ਼ਨ ਵਾਸਤੇ ਉਸ ਤੋਂ ਬਾਅਦ ਇਹਨਾਂ ਦੀ ਸਿਫਾਰਿਸ਼ ਦੇ ਨਾਲ ਉਹ ਡੀਸੀ ਦਫ਼ਤਰ ਦੇ ਵਿੱਚ ਐਪਲੀਕੇਸ਼ਨ ਔਨ ਕੀਆ ਉਧਰ ਮਨਜ਼ੂਰੀ ਜਾਰੀ ਹੋ ਗਈ ਹੈ ਕੋਈ ਸਕਿਉਰਟੀ ਵਗੈਰਾ ਵੀ ਰੱਖੀ ਗਿਆ ਜਿਹੜਾ ਆਰਜੀ ਕਮੇਨ ਲੈਂਗੇ ਜਿਹੜੀ ਲੰਗਰ ਦੀ ਪ੍ਰਵਾਨਗੀ ਹੈ ਉਹਦੇ ਵਾਸਤੇ ਕੋਈ ਸਕਿਉਰਟੀ ਨਹੀਂ ਹੈ ਜਿਹੜਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ ਉਹਨਾਂ ਦੀ ਜਿਹੜੀ ਰੂਟੀਨ ਦੀ ਸਕਿਉਰਟੀ ਹੁੰਦੀ ਹੈ ਉਹ ਪਾਸਾ ਨੂੰ ਲੈ ਕੇ ਬੜੀ ਦਿੱਕਤ ਆਉਂਦੀ ਹੈ ਸੰਗਤ ਨੂੰ ਇਸ ਵਾਰ ਵੀ ਦੱਸ ਰਹੇ ਸੀ ਕੁਝ ਲੋਕ ਪਾਸਾ ਲੈ ਕੇ ਬੜੀ ਬਾਸ ਲੱਗੀ ਦਿੱਕਤ ਹੋ ਗਈ ਲੰਗਰ ਦੇ ਸ਼ੁਰੂ ਦੇ ਵਿੱਚ ਕਲੈਰਿਟੀ ਨਹੀਂ ਹੁੰਦੀ ਥੋੜਾ ਕਨਫਿਊਜ਼ਨ ਹੁੰਦਾ ਹੈ ਪਰ ਕਿਉਂਕਿ ਬਹੁਤ ਬੜੀ ਗੰਤਿਆਂ ਦੇ ਵਿੱਚ ਲੋਕੀਂ ਲੰਗਰ ਲਗਾਉਂਦੇ ਆ ਬਟ ਜਿਵੇਂ ਜਿਵੇਂ ਪਾਸ ਬਣ ਨਹੀਂ ਜਾਂਦੇ ਆ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਇਹ ਡਾਕੂਮੈਂਟ ਚਾਹੀਦੇ ਆ ਉਸ ਤਰੀਕੇ ਨਾਲ ਉਹ ਅਪਲਾਈ ਕਰ ਦਿੰਦੇ ਆ ਫਿਰ ਉਸ ਸਟ੍ਰੀਮ ਲਾਈਨ ਵੀ ਹੋ ਜਾਂਦਾ ਸੀ ਕਿੰਨੇ ਤਰ੍ਹਾਂ ਦੇ ਪਾਸ ਬਣਾਏ ਗਏ ਨੇ ਇਸ ਵਾਰ ਕੋਈ ਤਰ੍ਹਾਂ ਦਾ ਪਾਸ ਹੁੰਦਾ ਜਿਹੜਾ ਲੰਗਰ ਪਾਸ ਆ ਕੋਈ ਵੀ ਆਈਪੀ ਪਾਸ ਨਹੀਂ ਆ ਕਿਸੇ ਵੀ ਵਿਅਕਤੀ ਨੂੰ ਆਪਣੀ ਗੱਡੀ ਲੈ ਕੇ ਇੱਧਰ ਉੱਧਰ ਆਦੀ ਪਰਵਾਨਗੀ ਨਹੀਂ ਹੋਵੇਗੀ ਜਿਹੜੇ ਨਾਕਾ ਪੁਆਇੰਟਸ ਐ ਉੱਤੇ ਗੱਡੀ ਦੀ ਪਿਛੇ ਪਾਰਕਿੰਗ ਕਰਕੇ ਲੋਕੀ ਪਹਿਲੀ ਤੁਰਕੇ ਹੀ ਹੌਣਗੇ ਦੇ ਦਰਸ਼ਨ ਕਰਾਂਗੇ ਉਹਦੇ ਲਈ ਨਾਕਾ ਬੰਦੀਆਂ ਕਰ ਦਿੱਤੀਆਂ ਗਈਆਂ ਸਪੈਸ਼ਲ ਰੂਟਸ ਬਣਾ ਦਿੱਤੇ ਗਏ ਨੇ ਕੁਝ ਵਨਵੇ ਰੂਟਸ ਨੇ ਸਪੈਸ਼ਲ ਸ਼ਟਲ ਦੀ ਜੋ ਬੱਸ ਸਰਵਿਸ ਹੈ ਤੇ ਈ ਰਿਕਸ਼ਾ ਉਹ ਚਲਾਈ ਗਈ ਹੈ ਤਾਂ ਕਿ ਸਾਧ ਸੰਗਤ ਆਪਣੀ ਸਮੂਦਲੀ ਮੱਥਾ ਟੇਕ ਸਕੇ ਜੀ ਤੇ ਮੇਰੀ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਭਾ ਦੇ ਦੌਰਾਨ ਜੋ ਵੀ ਇਨਸਟਰਕਸ਼ਨਸ ਨੇ ਜੋ ਵੀ ਗਾਈਡਲਾਈਨਸ ਨੇ ਉਹਨਾਂ ਨੂੰ ਅਮਲ ਵਿੱਚ ਲਿਆੜ ਕੇ ਸਾਡਾ ਸਹਿਯੋਗ ਦਿਵੇ ਪੁਲਿਸ ਤੇ ਜੋ ਸਾਧ ਸੰਗਤ ਦੇ 21 ਨੇ ਇਕੱਠੇ ਹੋ ਕੇ ਆਪਾਂ ਸਭਾ ਨੂੰ ਚਾਰੂ ਕਰਨ ਨਾਲ ਚਲਾ ਸਕਦੇ ਆ ਹੈਵੀ ਵਾਈਕਲ ਹੈ ਹੈਵੀ ਵਾਈਕਲ ਹੁੰਦੇ ਨੇ ਉਹਨਾਂ ਦੀ ਕਿਵੇਂ ਡਿਵਾਈਡ ਕੀਤੇ ਨੇ ਉਹਨਾਂ ਦਾ ਜੀ ਨਾਕਾਬੰਦੀ ਕਰ ਲਈਏ ਕੁਝ ਰੂਟਸ ਤੱਕ ਉਹਨਾਂ ਦੀ ਐਂਟਰੀ ਅਲਾਉਡ ਹੈ ਉਸ ਤੋਂ ਬਾਅਦ ਉਹਨਾਂ ਦਾ ਡਿਵਾਈਡ ਟ੍ਰੈਫਿਕ ਡਾਇਵਰਸਨ ਬਰਡ ਸਾਈਡ ਤੇ ਅੱਜ ਹੀ ਹੁਣ ਆਪਾਂ ਉੱਪਰ ਫਾਈਨਲ ਅੱਜ ਮੀਟਿੰਗ ਡੀਆਜੀ ਸਾਹਿਬਾਨ ਆ ਰਹੇ ਨੇ ਤੇ ਉਹਨਾਂ ਨਾਲ ਪੀਐਸਕੇ ਸਾਹਿਬਾਨ ਆਪਣੇ ਹੋਣਗੇ ਤੇ ਸਾਰੇ ਜ਼ਿਲ੍ਹੇ ਦੀ ਜੋ ਪੁਲਿਸ ਦੀ ਮੀਟਿੰਗ ਹੈ ਉਹਨਾਂ ਦੇ ਡਿਸੀਜਨ ਹੀ ਦੇਸ਼ੇਟ ਇਹਦੇ ਬਾਰੇ ਕੋਈ ਪਲਾਨ ਫਾਈਨਲ ਕਰ ਸੀਵਲ ਹਸਪਤਾਲ ਲਈਔਰ ਲਈ ਜਿਵੇਂ ਇਹ ਅਨਸਰ ਉਹਦੇ ਲਈ ਵੀ ਸਪੈਸ਼ਲ ਉੱਪਰ ਰੂਟ ਬਣਾ ਲਿਆ ਜੀ ਉਹ ਦੱਸ ਦਿੱਤਾ ਜਾਊਗਾ ਸਾਰੇ ਇੱਕ ਵਾਰ ਜਿਵੇਂ ਫਾਈਨਲ ਹੋਊਗਾ ਆਪਾਂ ਨੂੰ ਸਾਹਮਣੇ ਠੀਕ ਹੈ ਸਰ ਵੈਕੂ ਜੀ ਦਾ ਖਾਲਸਾ ਫਰੀ ਵੈਕੂ ਜੀ ਦੀ ਫਸੇ ਅੱਜ ਇਹ ਦਰਸਾਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਦੇ ਜੋ ਸਬਾ 25 26 ਔਰ 27 ਦੀ ਹੈ ਉਸ ਸਬੰਧ ਵਿੱਚ ਜਿਹੜੇ ਲੰਗਰ ਨੇ ਉਹਨਾਂ ਦਾ ਪ੍ਰਬੰਧ ਉਹਨਾਂ ਦੇ ਪਾਸੇ ਇਸ ਤਰੀਕੇ ਨਾਲ ਜੋਤੀ ਸੇਵਾ ਜਾਂ ਹੋਰ ਜਿਹੜੇ ਕਾਰਜ ਨੇ ਉਹ ਹੋ ਰਹੇ ਨੇ ਉਸ ਸਬੰਧ ਵਿੱਚ ਐਡਮਿਨਿਸਟ੍ਰੇਸ਼ਨ ਦੀ ਲੰਗਰ ਕਮੇਟੀਆਂ ਦੀ ਤੇ ਐਸਜੀਪੀਸੀ ਜਿਹੜੀ ਸਾਂਝੀ ਮੀਟਿੰਗ ਹੈ ਕੁਆਇਸਾ ਦੀ ਤਰ੍ਹਾਂ ਅੱਜ ਹੋਈ ਹੈ ਵਧੀਆ ਤਿੱਕੇ ਦਾ ਡਿਸਕਸ਼ਨ ਹੋਈ ਲੰਗਰ ਕਮੇਟੀਆ ਨੇ ਆਪਣੇ ਸੁਝਾਅ ਦਿੱਤੇ ਐਡਮਿਨਿਸਟ੍ਰੇਸ਼ਨ ਨੇ ਆਪਣੇ ਦਿੱਤੇ ਆ ਮਰੀਜਾ ਸਾਹਿਬ ਨੇ ਆਪਣੇ ਦਿੱਤੇ ਸਿੰਘ ਸਾਹਿਬ ਜੰਨੀਰ ਭਾਰਤ ਸਿੰਘ ਉਹਨਾਂ ਨੇ ਆਪਣੇ ਦਿੱਤੇ ਆ ਇਹਦਾ ਜਿਹੜਾ ਰਿਜ਼ਲਟ ਹੈ ਉਹ ਵਧੀਆ ਆਏਗਾ ਮੇਨ ਕੌਜ਼ ਉਹਦੇ ਵਿੱਚ ਨਸ਼ਿਆਂ ਦਾ ਰਿਆ ਕਈ ਜਥੇਬੰਦੀਆਂ ਆਈਆਂ ਨਿੰਗ ਸਿੰਘ ਦੇ ਬਾੜੇ ਵਿੱਚ ਲੋਕ ਆ ਕੇ ਤੇ ਘੋਟਣਾ ਲਾਉਂਦੇ ਆ ਔਰ ਉਹਦਾ ਜਿਹੜਾ ਪ੍ਰਬੰਧ ਹੈ ਉਹਦੇ ਵਿੱਚ ਵਿਗੜ ਪਈ ਹੈ ਬੱਚੇ ਨੌਜਵਾਨ ਨੇ ਦਸਤ ਪਾਸੇ ਜਲਦੀ ਲੱਗਦੇ ਆ ਚੱਗੇ ਪਾਸੇ ਬਹੁਤ ਮੁਸ਼ਕਲ ਨਾਲ ਲੱਗਦੇ ਨੇ ਸੋ ਮੈਂ ਅੱਜ ਜਿਹੜਾ ਮੀਟਿੰਗ ਦੀ ਡਿਸਕਸ਼ਨ ਰਹੀ ਹੈ ਉਹ ਹੀ ਰਹੀ ਆ ਕਿ ਅਸੀਂ ਵੀ ਥੋੜਾ ਜਿਹਾ ਐਲਕੀ ਪੈਰਾ ਦਵਾਂਗੇ ਔਰ ਅਪੀਲ ਵੀ ਕਰਦੇ ਆ ਸੰਗਤ ਨੂੰ ਵੀ ਤੁਸੀਂ ਵੀ ਪੈਰਾ ਦੋ ਤਾਂ ਕਿ ਇਹ ਹਾਲਾਤ ਜਿਹੜੇ ਪੰਜਾਬ ਕਿਨਾਂ ਨੂੰ ਪੰਜਾਬ ਕਿਉਂ ਬਚਾਇਆ ਜਾ ਸਕੇ